ਤਕਰੀਬਨ 7 ਵਜੇ ਦੇ ਕਰੀਬ ਜੇਲ ਬੰਦੀ ਜਿਹੜੀ ਉਹ ਹੋ ਰਹੀ ਸੀ ਜਿਹੜੇ ਮਲਾਜ਼ਮ ਸੀ ਉਹ 6 ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ ਉੱਥੋਂ 10 ਬੰਦੇ ਬਾਹਰ ਨਿਕਲ ਕੇ 7 ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ ਉੱਥੇ ਜਿਹੜੇ ਉਹਨਾਂ ਦੇ 4 ਬੰਦਿਆਂ ਤੇ ਜਾ ਕੇ ਅਟੈਕ ਕੀਤਾ ਅਟੈਕ ਜਿਹੜਾ ਹੈਗਾ ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ ਉਸ ਦੇ ਨਾਲ ਕੀਤਾ ਵਿਆ ਜਿਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਜੇਲ੍ਹ ਦੇ ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਸੱਟ ਮਾਰੀ ਜਾਣ ਲੱਗੀ ਜਾਣ ਤੋਂ ਪਹਿਲਾਂ ਜਾ ਕੇ ਜਿਹੜੇ ਉੱਥੇ ਉਹਨਾਂ ਨੇ ਚਾਰ ਬੰਦਿਆਂ ਤੇ ਅਟੈਕ ਕੀਤਾ ਇਸ ਤੋਂ ਬਾਅਦ ਮੇਨ ਜਿਹੜਾ ਹੈਗਾ ਜੇਲ੍ਹ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ ਇਹ ਬੰਦਿਆਂ ਜਿਹੜੇ ਦੇਖਿਆ ਵੀ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ ਉਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ ਇਹਨਾਂ ਵਿੱਚੋਂ ਜਿਹਦੇ ਦੋ ਬੰਦਿਆਂ ਦੀ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਿੱਥੋਂ ਪਹੁੰਚੇ ਉਹਨਾਂ ਨੇ ਡੈੱਡ ਡਿclare ਕੀਤਾ ਦੋ ਜਿਹੜੇ ਹੋਰ ਬੰਦੇ ਸੀ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹੋ ਰਦੇ ਹੋਏ ਬਾਕੀ ਫਰਦਰ ਜਿਹੜਾ ਉਹਨਾਂ ਨੇ ਰੈਫਰ ਕਰ ਸਰ ਉਹ ਤਿਆਰ ਕਿਹੜੇ ਕਿਹੜੇ ਵਰਤੇ ਗਏ ਸੀ ਦੇ ਵਿੱਚ ਹਥਿਆਰ ਜਿਹੜਾ ਹੈਗਾ ਦੇਖੋ ਇਹ ਜੁਡੀਸ਼ੀਅਲ ਹਰਾਸਟ ਦੇ ਵਿੱਚ ਮੌਜੂਦ ਹੋਈ ਹੈਗੀ ਦੂਸਰਾ ਪਾਰਟ ਜਿਹੜਾ ਹੈਗਾ ਅਸੀਂ ਐਫ ਆਈ ਆਰ ਜਿਹੜੀ ਹੈਗੀ ਲਾਹੌਂਸ ਕਰਵਾ ਰਹੇ ਆ ਰਿਹਾ ਉਹ ਜਾ ਕੇ ਇਨਵੈਸਟੀਗੇਸ਼ਨ ਦਾ 파ਟ ਹੈਗਾ ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹਨ ਜਿਨ੍ਹਾਂ ਨੇ ਮਾਰੇ ਇਸ ਲਈ ਬੰਦੇ ਬੀਐਫਆਈਆਰ ਦਰਜ ਹੋ ਰਹੀ ਹੈ ਤੇ ਕੀ ਕੀ ਨਾਮ ਨੇ ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜਿਨ੍ਹਾਂ ਨੇ ਮਾਰੇ ਇਹ ਆਰਡੀਨਰੀ ਦੋ ਬਾੜ ਦੋ ਬਾੜਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ ਇਹਨਾਂ ਵਿੱਚੋਂ ਇੱਕ ਬਾੜ ਦੇ ਵਿੱਚ 10 ਬੰਦੇ ਸੀਗੇ ਤੇ ਦੂਸਰੇ ਬਾੜ ਦੇ ਵਿੱਚ ਜਿਹੜੇ ਸੀਗੇ ਚਾਰ ਬੰਦੇ ਤੇ ਜਿਨ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ ਕਿ ਕਿਸੇ ਇੱਕ ਕਿਸੇ ਗੈਂਗਦਰ ਹਲਦ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਜਿਹੜਾ ਅਸੀਂ ਹੈਗਾ ਇਹ ਜਿਹੜੀ ਇਨਕੁਆਰੀ ਕਰ ਰਹੇ ਹਾਂ ਜਸਟ ਜਿਹੜਾ ਹੈਲਥ ਕੇਤੇ ਪੁੱਛ ਰਹੇ ਹਾਂ ਲੜਾਈ ਦਾ ਕਾਰਨ ਹੋਇਆ ਜੀ ਲੜਾਈ ਦਾ ਕੀ ਕਾਰਨ ਲੜਾਈ ਦਾ ਕਾਰਨ ਜਿਹੜਾ ਕੋਈ ਨਾਲ ਦੀ ਆਪਣੀ ਪ੍ਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਐਫ ਆਈ ਆਰ ਕਿੰਨੇ ਬੰਦਿਆਂ ਤੇ ਹੋ ਰਹੀ ਹੈ ਕੈਦੀ ਨੇ ਮਰਨ ਵਾਲੇ ਜਾਂ ਹਵਲਾਤੀ ਨੇ ਇਹ ਵੀ ਕਲੀਅਰ ਕਰੋ ਇਹ ਹਾਲੇ ਤੱਕ ਵੀਡੀਓ ਫੁਟੇਜ ਜੇ ਅਸੀਂ ਜਿਹੜੀ ਵਾਚ ਕਰਾਂਗੇ ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਈਡੈਂਟੀਫਾਈ ਹੋਣਗੇ ਉਹਨਾਂ ਦੇ ਖਲਾਸਾ ਸਰ ਐਸੇ ਬੰਦੇ ਸੀਗੇ ਜੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਕਿਹੜੇ ਕੇਸ ਵਿੱਚ ਮੇਨਲੀ ਜ਼ਿਆਦਾਤਰ 302 ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਚਾ ਹੈ ਤੇ ਜਿਹੜੇ ਮਾਰੇ ਗਏ ਨੇ ਇਹ ਇੱਕ ਬੰਬੀਹਾ ਗਰੁੱਪ ਦੀ ਬੰਬੀਹਾ ਗੈਂਗ ਦਾ ਨਾਮ ਆ ਰਿਹਾ ਹੈ ਇੱਥੇ ਜਿਹੜਾ ਹਾਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜਾ ਉਹ ਜਿਹੜੇ ਹਾਈ ਰਿਸਕ ਪ੍ਰिजनਰ ਹੁੰਦੇ ਹੈ ਉੱਥੇ ਉਹ ਬੰਦ ਨਹੀਂ ਸੀਗੇ ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ ਇਹ ਸੁਣਨ ਜਾ ਰਹੇ ਜੀ ਵੀ ਜਿਹਨੇ ਸੰਦੀਪ ਨੰਗਲੰਗ ਮੀਆਂ ਦਾ ਕਤਲ ਕੀਤਾ ਉਹ ਵਾਲੇ ਗੈਂਗਸਟਰ ਸੀ ਇਹ ਜਿਹੜਾ ਇਹ ਜਿਹੜਾ ਹੈਗਾ ਇਹ ਪਾਰਟ ਹਾਲ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਵਿੱਚ ਪਤਾ ਚੱਲੇਗਾ ਕਿ ਕੀ ਹੈਗਾ ਸਰ ਇੱਕ ਜਾਣਕਾਰੀ ਆਈ ਸੀ ਵੀ 2-3 ਦਿਨਾਂ ਤੋਂ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਟਸ਼ਨ ਸੀ ਲੜਾਈ ਚ ਅਗਰ ਆਸੀ ਸੀ ਕੁਝ ਇਦਾਂ ਦੇ ਹਾਲਾਤ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਕਿ ਹਾਲ ਦੇ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਆ ਉਹ ਦੂਸਰੀ ਪੁਲਿਸ ਇਨਵੈਸਟੀਗੇਸ਼ਨ ਹੋਣੀ ਆ ਸਾਡੇ ਕੋਲ ਕਿੰਨੇ ਪੇਸ਼ੈਂਟ ਆਏ ਸੀ ਕਿੰਨੇ ਨੂੰ ਜੈਸਟ ਹੋਇਆ ਕਿੰਨੇ ਜੱਤੀ ਆ ਸਾਡੇ ਕੋਲ ਟੋਟਲ 4 ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚ ਪੁਲਿਸ ਤੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਦਾ ਬ੍ਰੌਡ ਡੈੱਟ ਸੀਗੇ ਪਹਿਲਾਂ ਹੀ ਦੋ ਪੇਸ਼ੈਂਟ ਸੀਰੀਅਸ ਸੀਗੇ ਉਹਨਾਂ ਦਾ ਐਮ ਐਲ ਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੱਖਤਾ ਸਰ ਟ੍ਰੀਟਮੈਂਟ ਦੇ ਕਿਹੜੇ ਕਿਹੜੇ ਬ੍ਰੌਡ ਡੈੱਟ ਸੀ ਕਿਹੜੇ ਕਿਹੜੇ ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬ੍ਰੌਡ ਡੈੱਟ ਸੀਗੇ ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿਕ ਸੀ ਜਿਹੜੇ ਸਿਕ ਨਾਮ ਉਧਰ ਕਿੰਨੇ ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਸੀ ਉਹਨਾਂ ਦੇ ਬੈਕ ਤੇ ਸਿਰ ਤੇ ਕੰਨ ਤੇ ਬਾਤ ਇਹ ਅਲਗ-ਅਲਗ ਜਗਤ ਤੋਂ ਕਿਸ ਤਰ੍ਹਾਂ ਇਹ ਹਾਲਤ ਕਿਸ ਤਰ੍ਹਾਂ ਦੇਖਤਾ ਹੈ ਹਾਲਤ ਆਫਟਰ ਇਨਵੈਸਟੀਗੇਸ਼ਨ ਦੀ ਦੱਸਿਆ ਜਾ ਸਕਦਾ ਜੇ ਨਹੀਂ ਸੱਟਾਂ ਨੇ ਕਿਹੇ ਜੀਆਂ ਨੇ ਭਾਜੀ ਕੋਈ ਚਾਕੂ ਵੈਪਨ ਵਗੈਰਾ ਨਾਲ